ਤੁਸੀਂ ਸੁਣਿਆ ਹੋਣਾ ਵੀ ਜ਼ਿੰਦਗੀ ਦੇ ਵਿੱਚ ਉਹ ਲੋਕ ਅੱਗੇ ਵਧ ਪਾਉਂਦੇ ਨੇ ਜਿਨ੍ਹਾਂ ਦਾ ਦਿਮਾਗ ਤੇਜ਼ ਹੁੰਦਾ। ਦੁਨੀਆ ਉਹਨਾਂ ਨੂੰ ਯਾਦ ਰੱਖਦੀ ਆ ਜੋ ਆਪਣੇ ਕੰਮ ਦੇ ਵਿੱਚ ਫੁਰਤੀਲੇ, ਸਮਝਦਾਰ ਤੇ ਮਹਾਨ ਹੁੰਦੇ ਨੇ। ਜਿਵੇਂ ਕਿ ਏ.ਪੀ.ਜੇ. ਅਬਦੁਲ ਕਲਾਮ, ਇੱਕ ਸਧਾਰਨ ਪਿਛੋਕੜ ਹੋਣ ਦੇ ਬਾਵਜੂਦ ਵੀ ਆਪਣੀ ਤਿੱਖੀ ਬੁੱਧੀ ਤੇ ਗਿਆਨ ਸਦਕਾ ਹੀ ਮਿਸਾਈਲ ਮੈਨ ਵਜੋਂ ਜਾਣੇ ਗਏ। ਪਰ ਇੱਕ ਤੇਜ਼ ਦਿਮਾਗ ਦਾ ਮਤਲਬ ਸਿਰਫ ਕਿਤਾਬਾਂ ਦੇ ਵਿੱਚ ਘੁਸੇ ਰਹਿਣਾ ਨਹੀਂ ਹੁੰਦਾ। ਅਸਲ ਰਾਜ਼ ਜਾਣਨਾ ਚਾਹੁੰਦੇ ਹੋ ਵੀ ਕਿਵੇਂ ਇੱਕ ਤੇਜ਼ ਦਿਮਾਗ ਬਣਾਇਆ ਜਾਂਦਾ? ਤਾਂ ਇਹ ਵੀਡੀਓ ਨੂੰ ਅੰਤ ਤੱਕ ਦੇਖੋ। ਇਸ ਵੀਡੀਓ ਦੇ ਵਿੱਚ ਕੋਈ ਆਪਾਂ ਆਮ ਖਾਣ ਪੀਣ ਵਾਲੀਆਂ ਜਾਂ ਸਵੇਰ 5 ਵਜੇ ਉੱਠਣ ਵਾਲੀ ਗੱਲ ਨਹੀਂ ਕਰਾਂਗੇ। ਇਸ ਵੀਡੀਓ 'ਚ ਤੁਸੀਂ ਸਿੱਖੋਗੇ ਵੀ ਅਸਲ ਸਿਆਣਪ ਹੁੰਦੀ ਕੀ ਹੈ। ਪੁਆਇੰਟ ਨੰਬਰ ਪਹਿਲਾ, ਤੇਜ਼ ਦਿਮਾਗ ਦਾ ਸੱਚਾ ਮਤਲਬ। ਤੇਜ਼ ਦਿਮਾਗ ਦਾ ਮਤਲਬ ਸਿਰਫ ਕਿਤਾਬੀ ਕੀੜਾ ਬਣਨਾ ਨਹੀਂ ਤੇ ਨਾ ਹੀ ਸਿਰਫ ਬਹੁਤ ਸਾਰੀਆਂ ਚੀਜ਼ਾਂ ਯਾਦ ਰੱਖਣੀਆਂ। ਅਸਲ ਦੇ ਵਿੱਚ ਤੇਜ਼ ਦਿਮਾਗ ਦਾ ਮਤਲਬ ਹੈ ਕਿ ਤੁਸੀਂ ਕਿਸੇ ਚੀਜ਼ ਨੂੰ ਚੁਸਤੀ, ਸਹੀ ਢੰਗ ਤੇ ਡੂੰਘਾਈ ਨਾਲ ਸਿੱਖੋ। ਇਹ ਇੱਕ ਸਿੱਖਣ ਦੀ ਕਲਾ ਜਿੱਥੇ ਤੁਸੀਂ ਜਾਣਕਾਰੀ ਨੂੰ ਸਿਰਫ ਰੱਟਦੇ ਨਹੀਂ, ਸਗੋਂ ਉਸ ਦੀ ਜੜ੍ਹ ਤੱਕ ਜਾਂਦੇ ਹੋ। ਪਰ ਗੱਲ ਇੱਥੇ ਖਤਮ ਨਹੀਂ ਹੁੰਦੀ। ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਆ ਵੀ ਤੁਸੀਂ ਉਸ ਸਿੱਖੇ ਹੋਏ ਗਿਆਨ ਨੂੰ ਸਹੀ ਸਮਾਂ, ਸਹੀ ਜਗ੍ਹਾ ਤੇ ਸਹੀ ਤਰੀਕੇ ਨਾਲ ਵਰਤਣਾ ਵੀ ਜਾਣਦੇ ਹੋ। ਕਈ ਵਾਰ ਅਸੀਂ ਬਹੁਤ ਕੁਝ ਸਿੱਖ ਲੈਂਦੇ ਹਾਂ, ਪਰ ਲੋੜ ਪੈਣ ਤੇ ਅਸੀਂ ਲਾਗੂ ਨਹੀਂ ਕਰ ਪਾਉਂਦੇ। ਇਹ ਉਹ ਫਰਕ ਆ ਜੋ ਤੁਹਾਨੂੰ ਆਮ ਲੋਕਾਂ ਤੋਂ ਵੱਖਰਾ ਬਣਾਉਂਦਾ। ਅਸਲ ਇੰਟੈਲੀਜੈਂਸ ਆ ਸਿੱਖਣਾ, ਸਮਝਣਾ ਤੇ ਫਿਰ ਲਾਗੂ ਕਰਨਾ। ਪੁਆਇੰਟ ਨੰਬਰ ਦੂਜਾ, ਹਰ ਚੀਜ਼ ਨਹੀਂ, ਇੱਕ ਚੀਜ਼ ਚੁਣੋ। ਜ਼ਰਾ ਸੋਚੋ, ਤੁਸੀਂ ਕਿਸੇ ਫੁੱਟਬਾਲ ਖਿਡਾਰੀ ਨੂੰ ਆਸਕਰ ਜਿੱਤਦੇ ਹੋਏ ਦੇਖਿਆ ਜਾਂ ਕੋਈ ਅੰਤਰਰਾਸ਼ਟਰੀ ਪੱਧਰ ਦਾ ਗਾਇਕ ਇੱਕੋ ਸਮੇਂ ਤੇ ਕਿਸੇ ਪਰਮਾਣੂ ਲੈਬ ਦਾ ਵਿਗਿਆਨੀ ਵੀ ਹੋਵੇ? ਨਹੀਂ, ਅਜਿਹਾ ਨਹੀਂ ਹੁੰਦਾ। ਅਜਿਹੀਆਂ ਉਦਾਹਰਨਾਂ ਸ਼ਾਇਦ ਹੀ ਸੁਣਨ ਨੂੰ ਮਿਲਣ, ਕਿਉਂਕਿ ਇਨਸਾਨ ਦੀ ਦਿਮਾਗ ਦੀ ਸਮਰੱਥਾ ਬੇਅੰਤ ਹੋ ਸਕਦੀ ਹੈ, ਪਰ ਸਮਾਂ ਤੇ ਊਰਜਾ ਸੀਮਤ ਹੁੰਦੇ ਨੇ। ਇਤਿਹਾਸ ਗਵਾਹ ਇਸ ਗੱਲ ਦਾ, ਜਿੰਨੇ ਵੀ ਲੋਕ ਮਹਾਨ ਹੋਏ ਨੇ, ਉਹਨਾਂ ਨੇ ਇੱਕ ਕੰਮ ਨੂੰ ਹੀ ਚੁਣਿਆ ਤੇ ਸਾਰੀ ਜ਼ਿੰਦਗੀ ਉਸ ਕੰਮ ਨੂੰ ਬਿਹਤਰ ਬਣਾਉਣ ਦੇ ਵਿੱਚ ਲਾ ਦਿੱਤੀ। ਉਹਨਾਂ ਨੇ ਆਪਣੀ ਸਾਰੀ ਊਰਜਾ, ਆਪਣਾ ਸਾਰਾ ਧਿਆਨ ਇੱਕ ਪਾਸੇ ਹੀ ਲਾਇਆ। ਜੇ ਤੁਸੀਂ ਕ੍ਰਿਕਟ ਦੀ ਗੱਲ ਕਰਦੇ ਹੋ ਤਾਂ ਸਚਿਨ ਤੇਂਦੁਲਕਰ ਨੇ ਆਪਣਾ ਪੂਰਾ ਜੀਵਨ ਕ੍ਰਿਕਟ ਨੂੰ ਹੀ ਸਮਰਪਿਤ ਕਰ ਦਿੱਤਾ। ਉਹਨਾਂ ਨੇ ਕਦੇ ਨਹੀਂ ਸੋਚਿਆ ਵੀ ਕ੍ਰਿਕਟ ਦੇ ਨਾਲ ਨਾਲ ਡਾਕਟਰ ਬਣ ਜਾਂਦੇ ਹਾਂ ਜਾਂ ਕੋਈ ਅਦਾਕਾਰ। ਉਹਨਾਂ ਦਾ ਫੋਕਸ ਸਿਰਫ ਕ੍ਰਿਕਟ ਸੀ ਤੇ ਇਸ ਕਰਕੇ ਉਹ ਕ੍ਰਿਕਟ ਦੇ ਭਗਵਾਨ ਕਹਾਏ। ਇਸੇ ਤਰ੍ਹਾਂ ਸੰਗੀਤ ਦੀ ਦੁਨੀਆ ਦੇ ਵਿੱਚ ਲਤਾ ਮੰਗੇਸ਼ਕਰ ਜੀ, ਉਹਨਾਂ ਨੇ ਸਿਰਫ ਗਾਇਕੀ ਤੇ ਆਪਣਾ ਧਿਆਨ ਦਿੱਤਾ। ਉਹਨਾਂ ਨੇ ਹਜ਼ਾਰਾਂ ਗੀਤ ਗਾਏ ਅਤੇ ਉਹਨਾਂ ਦੀ ਆਵਾਜ਼ ਅੱਜ ਵੀ ਅਮਰ ਹੈ। ਉਹਨਾਂ ਨੇ ਕਦੇ ਨਹੀਂ ਸੋਚਿਆ ਵੀ ਮੈਂ ਗਾਇਕੀ ਦੇ ਨਾਲ ਕੋਈ ਹੋਰ ਪੇਸ਼ਾ ਵੀ ਅਪਣਾ ਲਵਾਂ। ਤੇ ਜੇਕਰ ਗੱਲ ਕਰੀਏ ਵਿਗਿਆਨ ਦੀ, ਤਾਂ ਭਾਰਤ ਦੇ ਮਿਸਾਈਲ ਮੈਨ ਏ.ਪੀ.ਜੇ. ਅਬਦੁਲ ਕਲਾਮ ਨੇ ਵੀ ਆਪਣੀ ਸਾਰੀ ਜ਼ਿੰਦਗੀ ਵਿਗਿਆਨ ਤੇ ਲੋਕ ਸੇਵਾ ਦੇ ਵਿੱਚ ਹੀ ਲਾ ਦਿੱਤੀ। ਉਹਨਾਂ ਨੇ ਹਰ ਚੀਜ਼ ਦੇ ਵਿੱਚ ਆਪਣੇ ਹੱਥ ਨਹੀਂ ਅਜਮਾਏ, ਬਲਕਿ ਇੱਕ ਹੀ ਖੇਤਰ ਦੇ ਵਿੱਚ ਮਹਾਰਤ ਹਾਸਲ ਕੀਤੀ। ਸਿੱਧੀ ਗੱਲ ਆ ਵੀ ਜੇ ਤੁਸੀਂ ਹਰ ਇੱਕ ਚੀਜ਼ ਨੂੰ ਸਿੱਖਣ ਦੀ ਕੋਸ਼ਿਸ਼ ਕਰੋਗੇ ਤਾਂ ਤੁਸੀਂ ਕੁਝ ਵੀ ਸਹੀ ਢੰਗ ਨਾਲ ਸਿੱਖ ਨਹੀਂ ਪਾਓਗੇ। ਤੁਸੀਂ ਇੱਕ ਵੀ ਖੇਤਰ ਦੇ ਵਿੱਚ ਡੂੰਘਾਈ ਜਾਂ ਮਹਾਰਤ ਹਾਸਲ ਨਹੀਂ ਕਰ ਸਕੋਗੇ। ਤੁਹਾਡਾ ਦਿਮਾਗ ਬੇਲੋੜੀ ਜਾਣਕਾਰੀ ਨਾਲ ਭਰ ਜੂਗਾ ਅਤੇ ਤੁਸੀਂ ਕਿਸੇ ਵੀ ਖੇਤਰ ਦੇ ਵਿੱਚ ਤੇਜ਼ ਜਾਂ ਮਹਾਨ ਨਹੀਂ ਬਣ ਸਕੋਗੇ। ਇਸ ਲਈ ਆਪਣੀ ਸਭ ਤੋਂ ਵੱਡੀ ਤਾਕਤ ਨੂੰ ਪਛਾਣੋ, ਇੱਕ ਚੀਜ਼ ਨੂੰ ਚੁਣੋ ਤੇ ਉਸ ਦੇ ਵਿੱਚ ਇੰਨੇ ਮਹਾਨ ਬਣ ਜਾਓ ਕਿ ਲੋਕ ਤੁਹਾਡੀ ਉਦਾਹਰਨ ਦੇਣ।
ਪੁਆਇੰਟ ਨੰਬਰ ਤੀਜਾ, ਸਿੱਖਣ ਦਾ ਅਸਲੀ ਤਰੀਕਾ। ਹੁਣ ਜਦੋਂ ਤੁਸੀਂ ਸਮਝ ਗਏ ਹੋ ਵੀ ਇੱਕ ਖੇਤਰ ਦੇ ਵਿੱਚ ਮਹਾਨ ਬਣਨਾ ਕਿੰਨਾ ਜ਼ਰੂਰੀ ਆ, ਤਾਂ ਹੁਣ ਅਗਲਾ ਸਵਾਲ ਇਹ ਆ ਕਿ ਉਸ ਖੇਤਰ ਦੇ ਵਿੱਚ ਸਭ ਤੋਂ ਤੇਜ਼ ਤੇ ਪ੍ਰਭਾਵਸ਼ਾਲੀ ਢੰਗ ਨਾਲ ਕਿਵੇਂ ਸਿੱਖਿਆ ਜਾਵੇ। ਸਿੱਖਣ ਦਾ ਅਸਲੀ ਤਰੀਕਾ ਇਹ ਨਹੀਂ ਵੀ ਸਿਰਫ ਜਾਣਕਾਰੀ ਇਕੱਠਾ ਕਰਨਾ, ਸਗੋਂ ਉਸ ਜਾਣਕਾਰੀ ਨੂੰ ਸਮਝਣਾ ਤੇ ਆਪਣੇ ਅੰਦਰ ਉਤਾਰਨਾ। ਸਿੱਖਣ ਲਈ ਤੁਸੀਂ ਆਹ ਤਿੰਨ ਸਟੈਪ ਫੋਲੋ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੈਅ ਕਰੋ ਵੀ ਤੁਸੀਂ ਕਿਸ ਖੇਤਰ ਦੇ ਵਿੱਚ ਚਮਕਣਾ ਚਾਹੁੰਦੇ ਹੋ ਅਤੇ ਇਹ ਤੁਹਾਡਾ ਜਨੂੰਨ ਹੋਣਾ ਚਾਹੀਦਾ। ਉਹ ਖੇਤਰ ਜਿਸ ਬਾਰੇ ਸਿੱਖਣਾ ਤੁਹਾਨੂੰ ਬੋਰ ਨਾ ਕਰੇ। ਇਹ ਤੁਹਾਡਾ ਇੱਕ ਕੰਮ ਆ ਜਿਸ ਬਾਰੇ ਅਸੀਂ ਪਹਿਲਾਂ ਗੱਲ ਕੀਤੀ ਸੀ। ਸਟੈਪ ਨੰਬਰ ਦੂਜਾ, ਉਸ ਖੇਤਰ ਦੇ ਟੌਪ ਇਨਸਾਨਾਂ ਨੂੰ ਜਾਣੋ ਵੀ ਉਹ ਕੌਣ ਨੇ। ਉਹਨਾਂ ਦੀ ਪਹਿਚਾਣ ਕਰੋ ਜਿਨ੍ਹਾਂ ਨੇ ਉਸ ਖੇਤਰ ਦੇ ਵਿੱਚ ਇਤਿਹਾਸ ਰਚੇ ਨੇ, ਜੋ ਸਭ ਤੋਂ ਉੱਚੇ ਮਕਾਮ ਤੇ ਪਹੁੰਚੇ ਨੇ। ਇਹੀ ਤੁਹਾਡੇ ਰੋਲ ਮਾਡਲ ਹੋਣਗੇ। ਸਟੈਪ ਨੰਬਰ ਤੀਜਾ, ਉਹਨਾਂ ਦੇ ਇੰਟਰਵਿਊ, ਕਿਤਾਬਾਂ, ਲਾਈਫ ਸਟਾਈਲ ਤੇ ਸਟਰਗਲ ਨੂੰ ਸਮਝੋ। ਸਿਰਫ ਉਹਨਾਂ ਦੀ ਸਫਲਤਾ ਹੀ ਨਹੀਂ, ਬਲਕਿ ਉਹਨਾਂ ਦੀ ਯਾਤਰਾ, ਉਹਨਾਂ ਦੀਆਂ ਚੁਣੌਤੀਆਂ, ਉਹਨਾਂ ਦਾ ਸੋਚਣ ਦਾ ਤਰੀਕਾ, ਉਹਨਾਂ ਦੀਆਂ ਆਦਤਾਂ ਤੇ ਉਹਨਾਂ ਦਾ ਕੰਮ ਕਰਨ ਦਾ ਤਰੀਕੇ ਨੂੰ ਡੂੰਘਾਈ ਨਾਲ ਸਮਝੋ। ਉਹਨਾਂ ਨੇ ਕੀ ਗਲਤੀਆਂ ਕੀਤੀਆਂ, ਉਹਨਾਂ ਨੇ ਕਿਵੇਂ ਉਹਨਾਂ ਤੋਂ ਸਿੱਖਿਆ, ਇਹ ਸਭ ਤੁਹਾਡੇ ਲਈ ਕੀਮਤੀ ਸਬਕ ਨੇ। ਸਭ ਤੋਂ ਅਹਿਮ ਗੱਲ ਆ ਵੀ ਸਿੱਖਣ ਦੇ ਵਿੱਚ Quality ਹੋਣੀ ਚਾਹੀਦੀ ਹੈ, ਨਾ ਕਿ ਸਿਰਫ Quantity. ਕਈ ਲੋਕ ਸੋਚਦੇ ਨੇ ਵੀ ਅਸੀਂ ਬਹੁਤ ਸਾਰੀਆਂ ਕਿਤਾਬਾਂ ਪੜ੍ਹ ਲਈਆਂ ਜਾਂ ਬਹੁਤ ਸਾਰੇ ਕੋਰਸ ਕਰ ਲਏ, ਇਸ ਨਾਲ ਅਸੀਂ ਗਿਆਨਵਾਨ ਹੋ ਗਏ। ਪਰ ਅਸਲੀਅਤ ਇਹ ਆ ਵੀ 50 ਕਿਤਾਬਾਂ ਨੂੰ ਪੜ੍ਹਨ ਨਾਲੋਂ 5 ਕਿਤਾਬਾਂ ਨੂੰ ਸਿਰਫ ਦਿਲੋਂ ਸਮਝੋ, ਉਹਨਾਂ ਦੇ ਇੱਕ ਇੱਕ ਨੁਕਤੇ ਨੂੰ ਆਪਣੇ ਅੰਦਰ ਉਤਾਰੋ ਅਤੇ ਉਹਨਾਂ ਨੂੰ ਆਪਣੇ ਅਮਲ ਦੇ ਵਿੱਚ ਲਿਆਓ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਡੂੰਘਾਈ ਨਾਲ ਸਿੱਖਦੇ ਹੋ ਤਾਂ ਤੁਹਾਡੇ ਦਿਮਾਗ ਦਾ ਹਿੱਸਾ ਬਣ ਜਾਂਦੀ ਹੈ। ਤੁਸੀਂ ਉਸ ਜਾਣਕਾਰੀ ਨੂੰ ਅਸਲ ਜ਼ਿੰਦਗੀ ਦੀਆਂ ਸਮੱਸਿਆਵਾਂ ਹੱਲ ਕਰਨ ਲਈ ਵਰਤ ਸਕਦੇ ਹੋ। ਇਹੀ ਅਸਲੀ ਤੇਜ਼ ਦਿਮਾਗ ਬਣਾਉਣ ਦਾ ਰਾਜ਼ ਆ। ਪੁਆਇੰਟ ਨੰਬਰ ਚੌਥਾ, ਸਿੱਖੀ ਹੋਈ ਚੀਜ਼ ਨੂੰ ਅਮਲ ਵਿੱਚ ਕਿਵੇਂ ਲਿਆਈਏ। ਸਿੱਖਣਾ ਬਹੁਤ ਜ਼ਰੂਰੀ ਆ, ਪਰ ਸਿੱਖਣ ਤੋਂ ਅਗਲਾ ਤੇ ਸਭ ਤੋਂ ਅਹਿਮ ਪੱਧਰ ਆ ਐਕਸ਼ਨ, ਅਮਲ। ਤੁਸੀਂ ਕਿੰਨਾ ਵੀ ਗਿਆਨ ਇਕੱਠਾ ਕਰ ਲਓ, ਕਿੰਨੀਆਂ ਵੀ ਕਿਤਾਬਾਂ ਪੜ੍ਹ ਲਓ, ਜੇ ਤੁਸੀਂ ਉਸ ਗਿਆਨ ਨੂੰ ਜ਼ਿੰਦਗੀ ਦੇ ਵਿੱਚ ਅਮਲ ਹੀ ਨਹੀਂ ਕਰੋਗੇ ਤਾਂ ਉਹ ਸਾਰਾ ਗਿਆਨ ਵਿਅਰਥ ਆ। ਤੁਹਾਡਾ ਦਿਮਾਗ ਤੇਜ਼ ਤਾਂ ਹੀ ਬਣੂਗਾ ਜਦੋਂ ਤੁਸੀਂ ਸਿੱਖੀਆਂ ਹੋਈਆਂ ਚੀਜ਼ਾਂ ਨੂੰ ਸਹੀ ਸਮੇਂ ਤੇ ਵਰਤਣਾ ਸਿੱਖੋਗੇ। ਜ਼ਰਾ ਸੋਚੋ, ਕ੍ਰਿਕਟ ਦੀ ਉਦਾਹਰਨ ਲੈਂਦੇ ਆ। ਮੰਨ ਲਓ ਇੱਕ ਕ੍ਰਿਕਟਰ ਨੇ ਨੈੱਟ ਵਿੱਚ ਘੰਟਿਆਂ ਬੰਦੀ ਬਹੁਤ ਸਖਤ ਪ੍ਰੈਕਟਿਸ ਕੀਤੀ, ਹਰ ਤਰ੍ਹਾਂ ਦੀਆਂ ਗੇਂਦਾਂ ਖੇਡਣ ਦਾ ਅਭਿਆਸ ਕੀਤਾ, ਪਰ ਜਦੋਂ ਉਹ ਅਸਲ ਮੈਚ ਦੇ ਵਿੱਚ ਬੱਲੇਬਾਜ਼ੀ ਕਰਨ ਆਉਂਦਾ ਤਾਂ ਉਹ ਪਿਛਲੇ ਮੈਚ ਵਿੱਚ ਕੀਤੀਆਂ ਹੋਈਆਂ ਗਲਤੀਆਂ ਬਾਰੇ ਸੋਚਦਾ ਰਹਿੰਦਾ। ਉਹ ਪਿਛਲੀ ਵਾਰ ਮੈਂ ਇਹ ਸ਼ਾਟ ਤੇ ਆਊਟ ਹੋ ਗਿਆ ਸੀ, ਜਾਂ ਕਾਸ਼ ਮੈਂ ਉਹ ਗੇਂਦ ਸਹੀ ਖੇਡਦਾ ਤਾਂ ਕੀ ਹੋਊਗਾ। ਉਹਦਾ ਪੂਰਾ ਧਿਆਨ ਮੈਚ ਤੋਂ ਹਟ ਜਾਊਗਾ, ਉਸ ਦਾ ਮਨ ਪਿਛਲੇ ਮੈਚ ਦੇ ਵਿੱਚ ਫਸਿਆ ਰਹੂਗਾ ਤੇ ਅੱਜ ਵੀ ਉਹ ਉਹੀ ਗਲਤੀ ਕਰੂਗਾ ਤੇ ਮੈਚ ਹਾਰ ਜਾਊਗਾ। ਉਹਦੀ ਸਾਰੀ ਪ੍ਰੈਕਟਿਸ ਬੇਕਾਰ ਹੋ ਜਾਊਗੀ ਕਿਉਂਕਿ ਉਹ ਵਰਤਮਾਨ ਪਲ ਤੇ ਧਿਆਨ ਨਹੀਂ ਦੇ ਪਾਇਆ। ਇੱਕ ਤੇਜ਼ ਤੇ ਪ੍ਰਭਾਵਸ਼ਾਲੀ ਦਿਮਾਗ ਦੀ ਨਿਸ਼ਾਨੀ ਆ ਕਿ ਉਹ ਸਿਰਫ ਅੱਜ ਤੇ ਫੋਕਸ ਕਰਦੇ ਨੇ। ਜਿਵੇਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਤੁਹਾਡਾ ਪੂਰਾ ਧਿਆਨ ਇਸ ਵੀਡੀਓ 'ਚ ਆ। ਜਦੋਂ ਤੁਸੀਂ ਕੋਈ ਕੰਮ ਕਰ ਰਹੇ ਹੁੰਦੇ ਹੋ ਤਾਂ ਤੁਹਾਡਾ ਪੂਰਾ ਧਿਆਨ ਉਸ ਪਲ ਤੇ ਮੌਜੂਦ ਹੋਣਾ ਚਾਹੀਦਾ। ਨਾ ਪਿਛਲੀਆਂ ਗਲਤੀਆਂ ਦਾ ਪਛਤਾਵਾ ਤੁਹਾਨੂੰ ਪਰੇਸ਼ਾਨ ਕਰੇ, ਨਾ ਹੀ ਭਵਿੱਖ ਦੀਆਂ ਚਿੰਤਾਵਾਂ ਜਾਂ ਡਰ ਤੁਹਾਡੇ ਮਨ ਤੇ ਹਾਵੀ ਹੋਣ, ਕਿਉਂਕਿ ਤੁਹਾਡਾ ਬੀਤਿਆ ਹੋਇਆ ਕੱਲ੍ਹ ਬਦਲਿਆ ਨਹੀਂ ਜਾ ਸਕਦਾ ਅਤੇ ਆਉਣ ਵਾਲਾ ਕੱਲ੍ਹ ਹਜੇ ਆਇਆ ਨਹੀਂ। ਤੁਹਾਡੇ ਕੋਲ ਸਿਰਫ ਆਹ ਮੌਜੂਦਾ ਪਲ ਨੇ।
ਅਤੇ ਜਦੋਂ ਤੁਸੀਂ ਇਹਨਾਂ ਮੌਜੂਦਾ ਮੂਮੈਂਟ ਨੂੰ ਜਿਉਣਾ ਅਤੇ ਇਹਦੇ 'ਚ ਆਪਣੀ ਪੂਰੀ ਸਮਰੱਥਾ ਲਾਉਣਾ ਸਿੱਖ ਗਏ, ਤਾਂ ਤੁਸੀਂ ਅਸਲ ਦੇ ਵਿੱਚ ਆਪਣੇ ਦਿਮਾਗ ਨੂੰ ਸਿਖਾ ਰਹੇ ਹੋ ਕਿ ਉਹ ਕਿਵੇਂ ਸਭ ਤੋਂ ਤੇਜ਼ ਤੇ ਪ੍ਰਭਾਵਸ਼ਾਲੀ ਢੰਗ ਨਾਲ ਕੰਮ ਕਰੇ। ਇਹੀ ਆ ਅਸਲੀ ਮਹਾਰਤ, ਕਿ ਤੁਸੀਂ ਕਿਸੇ ਵੀ ਸਥਿਤੀ ਵਿੱਚ ਬਿਨਾਂ ਕਿਸੇ ਭਟਕਾਓ ਦੇ ਆਪਣੀ ਸਿੱਖੀ ਹੋਈ ਚੀਜ਼ ਨੂੰ ਸਹੀ ਢੰਗ ਨਾਲ ਵਰਤ ਸਕੋ। ਆਪਣੇ ਹਰ ਮੌਜੂਦਾ ਪਲ ਨੂੰ ਕਮਾਲ ਬਣਾਓ ਤੇ ਦੇਖੋ ਕਿਵੇਂ ਤੁਹਾਡਾ ਦਿਮਾਗ ਵੀ ਉਸੇ ਤੇਜ਼ੀ ਨਾਲ ਕੰਮ ਕਰਨਾ ਸ਼ੁਰੂ ਕਰਦਾ ਹੈ। ਪੁਆਇੰਟ ਨੰਬਰ 5, ਸਿੱਖਣਾ ਅਤੇ ਵਰਤਣਾ। ਜ਼ਿੰਦਗੀ ਦੇ ਵਿੱਚ ਅਕਸਰ ਇਹ ਪਲ ਆਉਂਦੇ ਨੇ ਵੀ ਜਦੋਂ ਅਸੀਂ ਸੋਚਦੇ ਹਾਂ ਵੀ ਅਸੀਂ ਸਭ ਕੁਝ ਸਿੱਖ ਲਿਆ ਜਾਂ ਹੁਣ ਹੋਰ ਸਿੱਖਣ ਦੀ ਲੋੜ ਨਹੀਂ, ਪਰ ਅਸਲ ਦੇ ਵਿੱਚ ਤੇਜ਼ ਦਿਮਾਗ ਵਾਲਾ ਇਨਸਾਨ ਕਦੇ ਵੀ ਸਿੱਖਣ ਤੇ ਫਿਰ ਉਸ ਨੂੰ ਅਮਲ ਦੇ ਵਿੱਚ ਲਿਆਉਣਾ, ਇਹ ਚੱਕਰ ਨੂੰ ਕਦੇ ਨਹੀਂ ਤੋੜਦਾ। ਇਹ ਇੱਕ ਲਗਾਤਾਰ ਚੱਕਰ ਆ ਜੋ ਤੁਹਾਨੂੰ ਅੱਗੇ ਵਧਣ ਦੇ ਵਿੱਚ ਮਦਦ ਕਰਦਾ। ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਉਣੀਆਂ ਸੁਭਾਵਿਕ ਨੇ, ਚਾਹੇ ਤੁਸੀਂ ਕੋਈ ਪ੍ਰੋਜੈਕਟ ਸ਼ੁਰੂ ਕਰ ਰਹੇ ਹੋਵੋ ਜਾਂ ਕੋਈ ਨਵੀਂ ਭਾਸ਼ਾ ਸਿੱਖ ਰਹੇ ਹੋਵੋ ਜਾਂ ਕਿਸੇ ਮੁਸ਼ਕਲ ਸਮੱਸਿਆ ਦਾ ਹੱਲ ਲੱਭ ਰਹੇ ਹੋਵੋ, ਚੁਣੌਤੀਆਂ ਜ਼ਰੂਰ ਆਉਣਗੀਆਂ। ਅਜਿਹੇ ਸਮੇਂ ਤੇ ਜ਼ਿਆਦਾਤਰ ਲੋਕ ਹਾਰ ਮੰਨ ਲੈਂਦੇ ਨੇ ਜਾਂ ਨਿਰਾਸ਼ ਹੋ ਜਾਂਦੇ ਨੇ, ਪਰ ਇੱਕ ਤੇਜ਼ ਦਿਮਾਗ ਵਾਲਾ ਇਨਸਾਨ ਇਸ ਨੂੰ ਇੱਕ ਮੌਕੇ ਵਜੋਂ ਦੇਖਦਾ। ਜਦੋਂ ਵੀ ਕੋਈ ਮੁਸ਼ਕਲ ਆਵੇ ਤਾਂ ਆਹ ਤਿੰਨ ਸਟੈਪ ਫੋਲੋ ਕਰੋ। ਪਹਿਲਾ, ਦੁਬਾਰਾ ਰਿਵਾਈਜ਼ ਕਰੋ। ਜੋ ਤੁਸੀਂ ਸਿੱਖਿਆ ਉਹਨੂੰ ਦੁਬਾਰਾ ਪੜ੍ਹੋ, ਦੁਬਾਰਾ ਸਮਝੋ, ਕਿੱਥੇ ਕਮੀ ਰਹਿ ਗਈ ਉਹਦੀ ਪਹਿਚਾਣ ਕਰੋ। ਨੰਬਰ ਦੂਜਾ, ਅਭਿਆਸ ਕਰੋ। ਸਿਰਫ ਸੋਚਣ ਨਾਲ ਕੰਮ ਨਹੀਂ ਚੱਲਦਾ, ਪ੍ਰੈਕਟਿਸ ਕਰੋ। ਉਸ ਚੀਜ਼ ਨੂੰ ਦੁਬਾਰਾ ਕਰਕੇ ਦੇਖੋ, ਵਾਰ-ਵਾਰ ਕਰਕੇ ਦੇਖੋ, ਜਦੋਂ ਤੱਕ ਤੁਸੀਂ ਉਸ ਦੇ ਵਿੱਚ ਮਹਾਰਤ ਹਾਸਲ ਨਹੀਂ ਕਰ ਲੈਂਦੇ। ਸਟੈਪ ਨੰਬਰ ਤੀਜਾ, ਤੇ ਫਿਰ ਇੱਕ ਨਵਾਂ ਤਰੀਕਾ ਲੱਭੋ। ਜੇ ਪੁਰਾਣਾ ਤਰੀਕਾ ਕੰਮ ਨਹੀਂ ਕਰ ਰਿਹਾ ਤਾਂ ਨਵਾਂ ਹੱਲ ਲੱਭੋ। ਆਪਣੀ ਸੋਚ ਨੂੰ ਖੁੱਲ੍ਹਾ ਰੱਖੋ, ਵੱਖ-ਵੱਖ ਤਰੀਕੇ ਅਪਣਾਓ। ਇਹੀ ਅਸਲੀ ਸਿਰਜਣਾਤਮਕਤਾ ਏ। ਤੁਸੀਂ ਸਰਕਸ ਦੇ ਵਿੱਚ ਦੇਖਿਆ ਹੋਣਾ ਕਿਵੇਂ ਇੱਕ ਛੋਟੇ ਸ਼ੇਰ ਦੇ ਬੱਚੇ ਨੂੰ ਸਿਖਾਇਆ ਜਾਂਦਾ। ਉਸ ਨੂੰ ਪਹਿਲਾਂ ਛੋਟੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ, ਫਿਰ ਹੌਲੀ-ਹੌਲੀ ਵੱਡੀਆਂ, ਵਾਰ-ਵਾਰ ਅਭਿਆਸ ਕਰਾਇਆ ਜਾਂਦਾ ਤੇ ਨਵੀਆਂ ਚੀਜ਼ਾਂ ਸਿੱਖਣ ਲਈ ਪ੍ਰੇਰਿਤ ਕੀਤਾ ਜਾਂਦਾ। ਠੀਕ ਉਸੇ ਹੀ ਤਰ੍ਹਾਂ ਕਿਸੇ ਵੀ ਉਮਰ ਦੇ ਵਿੱਚ ਤੁਸੀਂ ਕੁਝ ਨਵਾਂ ਸਿੱਖ ਸਕਦੇ ਹੋ ਤੇ ਆਪਣੇ ਦਿਮਾਗ ਨੂੰ ਤੇਜ਼ ਬਣਾ ਸਕਦੇ ਹੋ। ਇਹ ਸੋਚਣਾ ਕਿ ਮੇਰੀ ਹੁਣ ਉਮਰ ਹੋ ਗਈ ਆ ਜਾਂ ਮੈਂ ਇਹ ਨਹੀਂ ਕਰ ਸਕਦਾ, ਇਹ ਸਿਰਫ ਇੱਕ ਬਹਾਨਾ। ਮਨੋਵਿਗਿਆਨੀਆਂ ਨੇ ਵੀ ਇਹ ਸਾਬਤ ਕਰ ਦਿੱਤਾ ਕਿ ਮਨੁੱਖੀ ਦਿਮਾਗ ਜੀਵਨ ਭਰ ਸਿੱਖਣ ਅਤੇ ਬਦਲਣ ਦੀ ਸਮਰੱਥਾ ਰੱਖਦਾ। ਇਸ ਨੂੰ ਨਿਊਰੋਪਲਾਸਟਿਸਿਟੀ ਕਿਹਾ ਜਾਂਦਾ। ਜਿੰਨਾ ਜ਼ਿਆਦਾ ਤੁਸੀਂ ਆਪਣੇ ਦਿਮਾਗ ਨੂੰ ਚੁਣੌਤੀਆਂ ਦਿੰਦੇ ਹੋ, ਓਨਾ ਹੀ ਇਹ ਤੇਜ਼ ਤੇ ਵਧੇਰਾ ਕੁਸ਼ਲ ਬਣਦਾ। ਇਸ ਲਈ ਬਹਾਨਾ ਛੱਡੋ ਤੇ ਅੱਜ ਹੀ ਸ਼ੁਰੂ ਕਰੋ। ਆਪਣਾ ਖੇਤਰ ਚੁਣੋ, ਉਹਦੇ ਵਿੱਚ ਡੂੰਘਾਈ ਨਾਲ ਸਿੱਖੋ, ਸਿੱਖੇ ਹੋਏ ਨੂੰ ਅਮਲ ਦੇ ਵਿੱਚ ਲਿਆਓ ਤੇ ਜਦੋਂ ਕੋਈ ਤਕਲੀਫ ਆਵੇ ਤਾਂ ਦੁਬਾਰਾ ਸਿੱਖੋ ਤੇ ਨਵਾਂ ਤਰੀਕਾ ਲੱਭੋ। ਇਹੀ ਆ ਅਸਲੀ ਤੇਜ਼ ਦਿਮਾਗ ਬਣਨ ਦਾ ਰਾਹ। ਤਾਂ ਅੱਜ ਇਹ ਸੀ ਤੇਜ਼ ਦਿਮਾਗ ਬਣਾਉਣ ਦਾ ਅਸਲੀ ਰਾਜ਼। ਸਿਰਫ ਕਿਤਾਬਾਂ ਪੜ੍ਹਨਾ ਨਹੀਂ, ਬਲਕਿ ਸਮਝਣਾ, ਅਮਲ ਕਰਨਾ ਤੇ ਲਗਾਤਾਰ ਸਿੱਖਦੇ ਰਹਿਣਾ। ਹੁਣ ਇੱਕ ਆਖਰੀ ਗੱਲ ਜੋ ਤੁਹਾਡੇ ਅੰਦਰ ਅੱਗ ਲਾ ਦੂਗੀ। ਹੋ ਸਕਦਾ ਅਜੇ ਤੱਕ ਤੁਹਾਨੂੰ ਲੱਗਦਾ ਹੋਵੇ ਕਿ ਤੁਹਾਡੇ ਅੰਦਰ ਕੋਈ ਖਾਸ ਗੱਲ ਨਹੀਂ, ਕੋਈ ਵਿਸ਼ੇਸ਼ ਪ੍ਰਤਿਭਾ ਨਹੀਂ। ਹੋ ਸਕਦਾ ਤੁਸੀਂ ਸੋਚਦੇ ਹੋਵੋ ਵੀ ਬਾਕੀ ਸਾਰੇ ਲੋਕ ਤੇਜ਼ ਨੇ, ਸਿਆਣੇ ਨੇ, ਪਰ ਤੁਸੀਂ ਨਹੀਂ। ਜੇ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਆਉਂਦੇ ਨੇ, ਤਾਂ ਇਹ ਗੱਲ ਯਾਦ ਰੱਖੋ, ਤੁਹਾਨੂੰ ਹਰ ਚੀਜ਼ ਦੇ ਵਿੱਚ ਮਹਾਨ ਬਣਨ ਦੀ ਲੋੜ ਨਹੀਂ, ਤੁਹਾਨੂੰ ਸਿਰਫ ਇੱਕ ਚੀਜ਼ ਚੁਣਨ ਦੀ ਲੋੜ ਆ। ਆਪਣੀ ਜ਼ਿੰਦਗੀ ਦਾ ਇੱਕ ਖੇਤਰ ਲੱਭੋ ਜਿੱਥੇ ਤੁਹਾਡਾ ਦਿਲ ਲੱਗਦਾ, ਜਿੱਥੇ ਤੁਹਾਨੂੰ ਲੱਗਦਾ ਵੀ ਤੁਸੀਂ ਕੁਝ ਕਰ ਸਕਦੇ ਹੋ, ਤੇ ਉਸ ਖੇਤਰ ਦੇ ਵਿੱਚ ਇੰਨੀ ਡੂੰਘਾਈ ਨਾਲ ਉਤਰ ਜਾਓ ਕਿ ਤੁਸੀਂ ਉਹਦੇ ਸਿਕੰਦਰ ਬਣ ਜਾਓ। ਜਿਵੇਂ ਸਿਕੰਦਰ ਨੇ ਦੁਨੀਆ ਫਤਿਹ ਕਰਨ ਦਾ ਸੁਪਨਾ ਦੇਖਿਆ ਸੀ, ਤੁਸੀਂ ਆਪਣੇ ਚੁਣੇ ਹੋਏ ਖੇਤਰ ਦੇ ਸਿਕੰਦਰ ਬਣੋ। ਆਪਣਾ ਸਾਰਾ ਧਿਆਨ, ਸਾਰੀ ਊਰਜਾ, ਸਾਰਾ ਜਨੂਨ ਉਸ ਇੱਕ ਟੀਚੇ ਤੇ ਲਾ ਦਿਓ। ਤੇ ਯਾਦ ਰੱਖੋ, ਜਦੋਂ ਤੁਸੀਂ ਅਸਲ ਦੇ ਵਿੱਚ ਸਿਆਣੇ ਬਣ ਜਾਓਗੇ, ਜਦੋਂ ਤੁਸੀਂ ਆਪਣੇ ਖੇਤਰ ਦੇ ਵਿੱਚ ਮਹਾਰਤ ਹਾਸਲ ਕਰ ਲਓਗੇ, ਤਾਂ ਲੋਕ ਸਿਰਫ ਤੁਹਾਡਾ ਨਾਮ ਨਹੀਂ ਲੈਣਗੇ, ਲੋਕ ਤੁਹਾਡਾ ਨਹੀਂ, ਦੇਸ਼ ਦਾ ਨਾਮ ਲੈਣਗੇ। ਲੋਕ ਕਹਿਣਗੇ ਵੀ ਫਲਾਨੇ ਦੇਸ਼ ਦਾ ਵਿਅਕਤੀ ਆ ਜਿਹਨੇ ਇਹ ਕਮਾਲ ਕਰਕੇ ਦਿਖਾਇਆ। ਤੁਹਾਡੀ ਸਫਲਤਾ ਸਿਰਫ ਤੁਹਾਡੀ ਨਹੀਂ ਰਹੂਗੀ, ਇਹ ਤੁਹਾਡੇ ਪਰਿਵਾਰ ਦੀ, ਤੁਹਾਡੇ ਸਮਾਜ ਦੀ ਤੇ ਤੁਹਾਡੇ ਦੇਸ਼ ਦਾ ਮਾਣ ਬਣੂਗੀ। ਇਹੀ ਅਸਲੀ ਵਿਰਾਸਤ ਆ ਜੋ ਤੁਸੀਂ ਪਿੱਛੇ ਛੱਡ ਕੇ ਜਾਓਗੇ। ਤੇ ਜੇ ਇਹ ਗੱਲ, ਇਹ ਵੀਡੀਓ ਦਾ ਇੱਕ ਵੀ ਸ਼ਬਦ ਤੁਹਾਡੇ ਸਿਰ 'ਚ ਵੱਜਿਆ, ਤੁਹਾਡੇ ਅੰਦਰ ਇੱਕ ਚਿੰਗਾਰੀ ਜਗਾਈ ਆ, ਤਾਂ ਵੀਡੀਓ ਬੰਦ ਕਰਨ ਤੋਂ ਪਹਿਲਾਂ ਅੱਜ ਐਸੇ ਹੀ ਪਲ ਆਪਣੇ ਆਪ ਨਾਲ ਇੱਕ ਵਾਅਦਾ ਕਰੋ। ਕਹੋ ਆਪਣੇ ਆਪ ਨੂੰ, ਹੁਣ ਤੋਂ ਮੈਂ ਸਿਰਫ ਸੁਣਾਂਗਾ ਨਹੀਂ, ਸਿਰਫ ਦੇਖਾਂਗਾ ਨਹੀਂ, ਹੁਣ ਮੈਂ ਸਿੱਖੂੰਗਾ ਵੀ ਤੇ ਉਹ ਸਿੱਖੇ ਹੋਏ ਨੂੰ ਅਮਲ 'ਚ ਵੀ ਲਾਉਂਗਾ। ਮੈਂ ਆਪਣੇ ਸੁਪਨਿਆਂ ਨੂੰ ਅਸਲੀਅਤ ਦੇ ਵਿੱਚ ਬਦਲ ਕੇ ਦਿਖਾਊਂਗਾ। ਇਹ ਵਾਅਦਾ ਕਰੋ, ਇਹਦੇ ਉੱਤੇ ਖਰੇ ਉਤਰੋ। ਤੁਹਾਡਾ ਤੇਜ਼ ਦਿਮਾਗ ਤੁਹਾਡਾ ਇੰਤਜ਼ਾਰ ਕਰ ਰਿਹਾ। ਚਲੋ ਸ਼ੁਰੂ ਕਰੀਏ।